ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅੱਜ ਜਿਹੜਾ ਜਨਮ ਦਿਨ ਹੈ, ਪੂਰੇ ਦੇਸ਼ ਵਿੱਚ ਜਿੱਥੇ ਬੀਜੇਪੀ ਵਰਕਰਾਂ ਤੇ ਹੋਰ ਆਗੂਆਂ ਵੱਲੋਂ ਮਨਾਇਆ ਜਾ ਰਿਹਾ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਤੁੰਗਬਾਲਾ ਵਿੱਚ ਨਿਸ਼ਕਾਮ ਸੇਵਾ ਸੁਸਾਇਟੀ ਜਿਹੜੀ ਆ, ਉਹਨਾਂ ਦੇ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ। ਸਾਡੇ ਨਾਲ ਮੌਜੂਦ ਨੇ ਕਿਸ਼ੋਰ ਰੈਣਾ ਜੀ, ਉਹਨਾਂ ਦੀ ਪੂਰੀ ਟੀਮ ਤੇ ਉਹਨਾਂ ਵੱਲੋਂ ਜਿਹੜਾ ਇਹ ਕੈਂਪ ਜਿਹੜਾ ਲਗਾਇਆ ਗਿਆ। ਗੱਲਬਾਤ ਕਰਾਂਗੇ ਉਹਨਾਂ ਨਾਲ। ਹਾਂਜੀ ਰੈਣਾ ਜੀ, ਅੱਜ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਆ, ਤਾਂ ਤੁਹਾਡੇ ਵੱਲੋਂ ਜਿਹੜੀ ਆ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਕੈਂਪ ਲਗਾਇਆ ਗਿਆ, ਕੀ ਕਹਿਣਾ?
ਅੱਜ ਦੇਖੋ, ਸਾਡੇ ਪ੍ਰਧਾਨ ਮੰਤਰੀ ਜੀ, ਯਸ਼ਸਵੀ, ਓਜਸਵੀ, ਤੇਜਸਵੀ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਹੈ ਔਰ ਉਹਨਾਂ ਦੇ ਗਾਈਡਲਾਈਨਸ ਹੀ ਹੈ ਪ੍ਰਧਾਨ ਮੰਤਰੀ ਜੀ ਦੇ ਕਿ ਜਦੋਂ ਵੀ ਮੇਰਾ ਜਨਮ ਦਿਨ ਹੁੰਦਾ, ਬਜਾਏ ਕੇਕ ਕੱਟਣ ਤੋਂ ਉਹ ਲੋਕ ਸੇਵਾ ਵਾਸਤੇ ਜ਼ਰੂਰ ਲਾਣਾ ਚਾਹੀਦਾ। ਸੋ ਅੱਜ ਮੈਂ ਸਭ ਤੋਂ ਪਹਿਲੇ ਤਾਂ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਤੰਦਰੁਸਤ ਸਿਹਤ ਰਹੇ, ਉਹ ਇਸ ਤਰ੍ਹਾਂ ਦੇਸ਼ ਦੀ ਸੇਵਾ ਕਰਦੇ ਰਹਿਣ, ਉਹ ਦੇਸ਼ ਦਾ ਨਾਂ ਜਿਸ ਤਰ੍ਹਾਂ ਉਹ ਇਸ ਟਾਈਮ ਉੱਚਾ ਕਰ ਰਹੇ, ਇਸ ਤਰ੍ਹਾਂ ਉੱਚਾ ਕਰਦੇ ਰਹਿਣ। ਅੱਜ ਅਸੀਂ ਕੈਂਪ ਲਾਇਆ, ਅੱਜ ਹਰ ਮਹੀਨੇ ਲੱਗਦਾ ਸਾਡੇ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ, ਲੇਕਿਨ ਅੱਜ ਦਾ ਕੈਂਪ ਬੜਾ ਮਹੱਤਵ ਹੈ ਇਸ ਕੈਂਪ ਦਾ ਕਿ ਅੱਜ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਕਿਉਂਕਿ ਉਹ ਪ੍ਰਧਾਨ ਮੰਤਰੀ ਇੱਕ ਦਾ ਨਹੀਂ ਹੁੰਦੇ, ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਹੈ। ਸੋ ਅੱਜ ਉਹਨਾਂ ਦੇ ਜਨਮ ਦਿਨ ਤੇ ਜੋ ਦਿਸ਼ਾ ਨਿਰਦੇਸ਼ ਸਾਨੂੰ ਪਾਰਟੀ ਵੱਲੋਂ ਵੀ ਮਿਲੇ ਸੀ ਔਰ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਇੱਛਾ ਹੁੰਦੀ ਹੈ ਕਿ ਲੋਕ ਸੇਵਾ ਵਾਸਤੇ ਜਿਹੜਾ ਹੈਗਾ ਇਹ ਜਿਹੜਾ ਹਫਤਾ ਹੀ ਜੋ 10 ਦਿਨ ਮਨਾਣੀ ਹੈ, ਇਹ ਲੋਕ ਸੇਵਾ ਵਾਸਤੇ ਨੇ ਉਹ ਸਮਰਪਿਤ ਹੈ। ਸੋ ਅੱਜ ਉਹ ਦੇਖ ਕੇ ਅੱਜ ਅਸੀਂ ਇਹ ਜਿਹੜਾ ਕੈਂਪ ਹੈ ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ ਅਸੀਂ ਇਹ ਕੈਂਪ ਲਾਇਆ ਹੈ ਔਰ ਜਿਸ ਤਰ੍ਹਾਂ ਵੀ ਹੋਗਾ ਆਗੇ ਵੀ, ਜਿੰਨੇ ਵੀ ਦਿਨ ਹੈ ਆਗੇ, ਸੇਵਾ ਪਖਵਾੜਾ ਜਿਹਨੂੰ ਕਹਿੰਦੇ ਆ ਹਮ, ਅਸੀਂ ਹੋਰ ਵੀ ਬਹੁਤ ਸਾਰੇ ਕੈਂਪਸ ਦਾ ਆਯੋਜਨ ਕਰਾਂਗੇ।
ਗੱਲ ਕਰੀਏ ਤਾਂ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜਿਹੜਾ ਹੈ, ਹੜ੍ਹ ਪੀੜਤਾਂ ਦੀ ਮਦਦ ਵੀ ਕੀਤੀ ਗਈ, ਪਿੰਡਾਂ ਤੱਕ ਜ਼ਰੂਰਤਮੰਦ ਸਮਾਨ ਵੀ ਪਹੁੰਚਾਇਆ ਗਿਆ, ਰਾਸ਼ਨ ਸਮੱਗਰੀ ਵੀ ਪਹੁੰਚਾਈ ਗਈ, ਗੱਦੇ ਵਗੈਰਾ ਵੀ ਦਿੱਤੇ ਗਏ। ਤਾਂ ਅੱਗੇ ਵੀ ਜਿਹੜੀ ਹੈ ਸੰਸਥਾ ਵੱਲੋਂ ਜਿਹੜਾ ਕਾਫੀ ਉਪਰਾਲੇ ਕੀਤੇ ਜਾ ਰਹੇ, ਅੱਗੇ ਜਿਹੜੇ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਸੰਸਥਾ ਵੱਲੋਂ ਕੀਤੇ ਜਾਣਗੇ?
ਦੇਖੋ, ਹੜ੍ਹ ਪੀੜਤ, ਜਦੋਂ ਇੱਕ ਭਰਾ ਨੂੰ ਕੋਈ ਤਕਲੀਫ ਹੋਏ ਤਾਂ ਦੂਸਰਾ ਭਰਾ ਜ਼ਰੂਰ ਉਸ ਟਾਈਮ ਕੰਮ ਆਉਣਾ ਚਾਹੀਦਾ। ਸਾਡੀ ਸੰਸਥਾ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਲੋਕਾਂ ਦੇ ਜਿਹੜੇ ਕਈ ਲੋਕ ਜਿਹੜੇ ਜ਼ਰੂਰਤਮੰਦ ਲੋਕ ਹੁੰਦੇ, ਜਿਸ ਤਰ੍ਹਾਂ ਹੜ੍ਹ ਪੀੜਤ ਲੋਕ ਸੀ, ਉਹਨਾਂ ਦੇ ਘਰ 'ਚ ਰਾਸ਼ਨ ਨਹੀਂ ਸੀ ਉਦੋਂ, ਜਿੰਨਾ ਚਾਰੋਂ ਪਾਸੇ ਪਾਣੀ ਹੈਗਾ ਸੀ। ਤੇ ਮੈਂ ਬੜਾ ਖੁਸ਼ਕਿਸਮਤ ਸਮਝਦਾ ਆਪਣਾ ਕਿ ਅਸੀਂ ਸੇਵਾ ਵਾਸਤੇ ਆਪਣੇ ਆਪ ਨੂੰ ਡਾਇਵਰਟ ਕੀਤਾ ਹੋਇਆ ਹੈ ਔਰ ਬਖੂਬੀ ਆਪਣੀ ਸੇਵਾ ਕਰ ਵੀ ਰਹੇ हैं और आगे भी करते रहोਗੇ। ਇਹ ਸਾਡਾ ਫਰਜ਼ ਹੈ। ਜੇ ਤੁਹਾਡਾ ਕੋਈ ਭਰਾ ਇੱਕ ਦੁੱਖ ਤਕਲੀਫ 'ਚ ਹੈ, ਸੱਚੀ ਸੇਵਾ ਵਹੀ ਹੈ ਜੇ ਤੁਸੀਂ ਉਹਨੂੰ ਕੰਮ ਆਓਗੇ ਉਸ ਟਾਈਮ, ਉਸ ਦੁੱਖ ਤਕਲੀਫ 'ਚੋਂ ਉਹਨੂੰ ਬਾਹਰ ਕੱਢੋਗੇ। ਸੋ ਹੜ੍ਹ ਪੀੜਤਾਂ ਵਾਸਤੇ ਦੁੱਖ ਤਕਲੀਫ ਸੀ, ਆਉਣ ਵਾਲਾ ਜਿਹੜੇ 10-15 ਦਿਨ ਤੋਂ ਬਾਅਦ ਮੈਨੂੰ ਲੱਗਦਾ ਹੋਰ ਵੀ ਉੱਥੇ ਬਹੁਤ ਸਾਰੀ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ, ਮੈਡੀਕਲ ਕੈਂਪਸ ਦੀ ਜ਼ਰੂਰਤ ਪੜੇਗੀ, ਉਹ ਵੀ ਅਸੀਂ ਬਖੂਬੀ ਨਿਭਾਵਾਂਗੇ, ਜਾਵਾਂਗੇ, ਉਹਨਾਂ ਦੀ ਪੂਰੀ ਸੇਵਾ ਕਰਾਂਗੇ, ਕਿਉਂਕਿ ਉਹ ਸਾਡੇ ਸਾਰੇ ਭਰਾ ਹੈਗੇ ਆਪਣੇ।
ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਜਿਹੜੀਆਂ ਸਕੀਮਾਂ ਦਿੱਤੀਆਂ ਜਾਂਦੀਆਂ, ਲੋਕ ਭਲਾਈ ਸਕੀਮਾਂ ਦਿੱਤੀਆਂ ਜਾਂਦੀਆਂ, ਤਾਂ ਜਿਹੜੀਆਂ ਲੋਕਾਂ ਤੱਕ ਨਹੀਂ ਪਹੁੰਚਦੀਆਂ, ਲੋਕਾਂ ਨੂੰ ਕਈ ਸਕੀਮਾਂ ਦਾ ਪਤਾ ਨਹੀਂ ਹੁੰਦਾ, ਉਸ ਬਾਰੇ ਕਿਸ ਤਰ੍ਹਾਂ ਤੁਸੀਂ ਜਿਹੜਾ ਤੁਹਾਡੀ ਟੀਮ ਜਿਹੜੀ ਉਹਨਾਂ ਨੂੰ ਜਾਗਰੂਕ ਕਰੂਗੀ?
ਦੇਖੋ, ਸਾਡੇ ਕੈਂਪ, ਸਾਡੇ ਦਿਸ਼ਾ ਨਿਰਦੇਸ਼ ਪਾਰਟੀ ਵੱਲੋਂ ਵੀ ਮਿਲਦੇ ਹੈ, ਸਾਡੇ ਕੈਂਪ ਲੱਗੇ ਰਹਿੰਦੇ ਆ। ਪਿੱਛੇ ਵੀ ਅਸੀਂ ਕੈਂਪ ਲਾਏ ਸੀ। ਮੈਨੂੰ ਲੱਗਦਾ ਕਿ ਰਾਜਨੀਤੀ ਨਹੀਂ ਚਾਹੀਦੀ। ਪਿੱਛੇ ਜਦੋਂ ਅਸੀਂ ਕੈਂਪ ਲਾਉਣ ਲੱਗੇ ਸੀ ਤੇ ਮੈਨੂੰ ਲੱਗਦਾ ਜਿਹੜੀ ਲੋਕਲ ਸਰਕਾਰ ਹੈ, ਉਹਨਾਂ ਨੇ ਰੋਕਣੇ ਸ਼ੁਰੂ ਕਰਤੇ ਉਹ ਕੈਂਪ, ਕਿਤੇ ਕੋਈ ਜ਼ਿਆਦਾ ਕਿਸੇ ਨੂੰ ਕ੍ਰੈਡਿਟ ਨਾ ਮਿਲ ਜਾਏ। ਮੈਨੂੰ ਲੱਗਦਾ ਇਹ ਕੈਂਪ ਜ਼ਰੂਰ ਲਵਾਉਣੇ ਚਾਹੀਦੇ ਔਰ ਸਾਡੀ ਪਾਰਟੀ ਬਖੂਬੀ ਹਰ ਪਿੰਡ 'ਚ ਕੈਂਪ ਆਗੇ ਵੀ ਲਾਉਂਦੇ ਰਹੇ ਔਰ ਆਗੇ ਵੀ ਲਾਉਣਗੇ। ਸਾਡੇ ਜਿਹੜੇ ਪ੍ਰਧਾਨ ਹੈ ਸੁਨੀਲ ਜਾਖੜ ਜੀ, ਕਾਰਜਕਾਰਨੀ ਪ੍ਰਧਾਨ ਅਸ਼ਵਨੀ ਜੀ, ਉਹ ਲੱਗੇ ਹੋਏ ਆ। ਜਿਹੜੇ ਵੀ ਪੰਜਾਬ 'ਚ ਕੋਈ ਸਮੱਸਿਆ, ਜੇ ਕੋਈ ਕੈਂਪ ਕਿਤੇ ਲੱਗਣਾ, ਜੇ ਲੋਕਾਂ ਨੂੰ ਅਵੇਅਰਨੈਸ ਨਹੀਂ ਹੈ, ਅਸੀਂ ਜ਼ਰੂਰ ਆਗੇ ਜੋ ਵੀ ਆਗੇ ਵੀ ਕਰ ਰਹੇ ਹਾਂ ਔਰ ਆਗੇ ਵੀ ਕਰਤੇ ਰਹਾਂਗੇ ਕੈਂਪਾਂ ਦੇ ਬਾਰੇ। ਜੋ ਵੀ ਕਿਸੇ ਨੂੰ ਜਿਸ ਤਰ੍ਹਾਂ ਛੱਤਾਂ ਕਿਸੇ ਨੂੰ ਚਾਹੀਦੀ, ਪ੍ਰਧਾਨ ਮੰਤਰੀ ਜੀ ਵੱਲੋਂ ਇਹ ਸਕੀਮਾਂ ਹੈਗੀਆਂ, ਟੁੱਟੀ ਛੱਤ ਜਾਂ ਰਾਸ਼ਨ ਕਿਸੇ ਨੂੰ ਨਹੀਂ ਮਿਲਦਾ, 5 ਲੱਖ ਦਾ ਬੀਮਾ ਹੈ, ਕਿਸੇ ਨੂੰ ਗੈਸ ਕਨੈਕਸ਼ਨ ਫ੍ਰੀ ਹੈ। ਸੋ ਅਸੀਂ ਜ਼ਰੂਰ ਆਗੇ ਵੀ ਇਹ ਜਿਸ ਤਰ੍ਹਾਂ ਵੀ ਸਾਨੂੰ ਪਾਰਟੀ ਦਾ ਦਿਸ਼ਾ ਨਿਰਦੇਸ਼ ਮਿਲਣਗੇ, ਆਗੇ ਕੈਂਪ ਲਾਉਂਦੇ ਰਹਾਂਗੇ ਇਹਦੇ ਵੀ ਲੋਕਾਂ ਨੂੰ ਅਵੇਅਰ ਕਰਨ ਵਾਸਤੇ।
ਗੱਲ ਕਰੀਏ ਤਾਂ ਬਲੱਡ ਕੈਂਪ ਦੀ, ਨੌਜਵਾਨਾਂ ਵੱਲੋਂ ਖੂਨਦਾਨ ਵੀ ਕੀਤਾ ਗਿਆ ਅੱਜ, ਤਾਂ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਅੱਜ ਧੰਨਵਾਦੀ ਹਾਂ ਰਾਮੂ ਜਿਮ ਵਾਲੇ ਜਿਹੜੇ ਆ, ਉਹਨਾਂ ਦੇ ਧੰਨਵਾਦੀ ਹਾਂ। ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਇਸ ਕੈਂਪ 'ਚ, ਕਿਉਂਕਿ ਖੂਨ ਇਕੱਠਾ ਕਰਨਾ ਹੀ ਬਹੁਤ ਵੱਡਾ ਔਖਾ ਕੰਮ ਹੈ, ਬਾਕੀ ਸਭ ਸੌਖਾ ਕੰਮ ਹੈ, ਲੇਕਿਨ ਖੂਨ ਲੈਣਾ ਕਿਸੇ ਕੋਲ, ਉਹਨੂੰ ਜਮ੍ਹਾਂ ਕਰਨਾ, ਉਹ ਬੜਾ ਔਖਾ ਕੰਮ ਹੈ। ਸੋ ਅੱਜ ਮੈਂ ਰਾਮੂ ਜਿਮ ਵਾਲੇ ਦਾ ਬਹੁਤ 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 ਧੰਨਵਾਦੀ ਹਾਂ ਕਿ ਉਹਨਾਂ ਨੇ ਪਹਿਲੇ ਉਹਨਾਂ ਨੂੰ ਅਵੇਅਰ ਕੀਤਾ ਬੱਚਿਆਂ ਨੂੰ, ਉਸ ਤੋਂ ਬਾਅਦ ਉਹ ਅੱਜ ਸਵੇਰੇ 7 ਵਜੇ ਦਾ ਕੈਂਪ ਸ਼ੁਰੂ ਹੈ ਇੱਥੇ ਔਰ ਕੈਂਪ ਲਾਇਆ, ਬਹੁਤ ਸਾਰੇ ਨੌਜਵਾਨ ਆਏ। ਨੌਜਵਾਨਾਂ ਨੂੰ ਯਹੀ ਅਪੀਲ ਹੈ ਕਿ ਅਸੀਂ ਦੇਸ਼ ਦਾ ਭਵਿੱਖ ਬਣਾਉਣਾ, ਅਸੀਂ ਦੇਸ਼ ਦੇ ਭਵਿੱਖ ਹੈ। ਸੋ ਅਸੀਂ ਦੇਸ਼ ਨੂੰ ਆਗੇ ਵਧਾਉਣਾ, ਦੇਸ਼ ਦੀ ਤਰੱਕੀ ਕਰਨਾ, ਜਿਸ ਦਾ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ। ਸੋ ਅਪੀਲ ਇਹ ਹੈ ਕਿ ਦੇਖੋ, ਜਦੋਂ ਅਸੀਂ ਕਿਤੇ ਗਲਤ ਸੰਗਤ 'ਚ ਪੈਂਦੇ ਆ, ਉਹ ਸਿਰਫ ਉਸ ਨੌਜਵਾਨ ਤੇ ਇਫੈਕਟ ਨਹੀਂ ਹੁੰਦੇ, ਉਹਦੇ ਪੇਰੈਂਟਸ ਤੇ ਹੈ, ਉਹਦੇ ਪੇਰੈਂਟਸ ਤੋਂ ਬਾਅਦ ਦੇਸ਼ ਦੇ ਉੱਤੇ ਹੈ, ਜਿੱਥੇ ਸਟੇਟ 'ਚ ਉਹਦੇ ਉੱਤੇ ਹੈ। ਸੋ ਮੈਨੂੰ ਲੱਗਦਾ ਕਿ ਸਾਨੂੰ ਜਿਹੜੇ ਨੌਜਵਾਨ ਹੈ, ਸਾਨੂੰ ਗਲਤ ਸੰਗਤ 'ਚ ਨਿਕਲ ਕੇ ਅੱਛੇ ਕੰਮ ਕਰਨੇ ਚਾਹੀਦੇ। ਬਾਕੀ ਸਰਕਾਰਾਂ ਦੀ ਵੀ ਫਰਜ਼ ਹੈ ਕਿ ਜੇ ਨੌਜਵਾਨ ਕੋਈ ਪੜ੍ਹਿਆ ਲਿਖਿਆ, ਉਹਦੀ ਨੌਕਰੀ, ਉਹਦਾ ਜਿਹੜਾ ਘਰ ਦਾ ਸਿਸਟਮ ਕਿਸ ਤਰ੍ਹਾਂ ਚੱਲੇਗਾ, ਉਹ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਕਿ ਇਹ ਨੌਜਵਾਨ ਜੇ ਪੜ੍ਹਿਆ ਲਿਖਿਆ, ਇਹਦੀ ਅਸੀਂ ਕਿਸ ਤਰ੍ਹਾਂ ਹੁਣ ਆਗੇ ਇਹਨੂੰ ਜਿਹੜਾ ਹੈਗਾ ਆਪਣੇ ਸਮਾਜ ਦੇ ਵਿੱਚ ਆਪਣਾ ਕਹੀਂ ਨਾ ਕਹੀਂ, ਜੇ ਘਰ ਕਿਸੇ ਦਾ ਵਿਚਾਰਾ ਬਜ਼ੁਰਗ ਹੁੰਦਾ, ਉਹਨਾਂ ਨੂੰ ਕਮਾਈ ਦਾ ਸਾਧਨ ਉਹੀ ਨੌਜਵਾਨ, ਉਹਨਾਂ ਨੇ ਸਾਰਾ ਵੇਚ ਕੇ ਉਸ ਨੌਜਵਾਨ ਤੇ ਲਾਇਆ ਹੁੰਦਾ ਕਿ ਇਹ ਸਾਨੂੰ ਹੁਣ ਬੁਢਾਪੇ 'ਚ ਸਹਾਰਾ ਬਣੇਗਾ। ਤੋ ਸਰਕਾਰਾਂ ਦੇ ਬਖੂਬੀ ਹੈ, ਮੈਂ ਕਹੂੰਗਾ ਇੱਥੇ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਨੌਜਵਾਨ ਪੀੜ੍ਹੀ ਨੂੰ ਅੱਗੇ ਲਾਉਣ ਵਾਸਤੇ ਇੰਡਸਟਰੀ ਲਿਆਏ। ਹੋਰ ਵੀ ਬਹੁਤ ਸਾਰੇ, ਜਿਸ ਤਰ੍ਹਾਂ ਸਾਡੀ ਸੈਂਟਰ ਗਵਰਨਮੈਂਟ ਦੀ ਬਹੁਤ ਸਾਰੀਆਂ ਸਕੀਮਾਂ ਹੈ ਮੋਦੀ ਜੀ ਵੱਲੋਂ ਕਿ ਤੁਸੀਂ ਕਿਸੇ ਬੱਚੇ ਨੂੰ ਕੋਈ ਲੋਨ ਚਾਹੀਦਾ ਕਿਸੇ ਕੰਮ ਕਰਨ ਦਾ, ਬਿਲਕੁਲ ਆਸਾਨੀ ਤੌਰ ਤੇ ਮਿਲਦਾ ਉਹ। ਤੋ ਸਰਕਾਰਾਂ ਨੂੰ ਵੀ ਕਦਮ ਉਠਾਉਣਾ ਚਾਹੀਦਾ, ਜਿਹੜੀਆਂ ਲੋਕਲ ਸਰਕਾਰਾਂ ਹੈ, ਕਿ ਇਹ ਨੌਜਵਾਨ ਖਰਾਬੀ ਨਾ, ਉਸ ਸੰਗਤ ਗਲਤ ਚ ਪਏ ਨਾ ਉਹ।
ਕੀ ਲੱਗਦਾ ਕਿ ਸਰਕਾਰਾਂ ਜਦੋਂ ਇੰਡਸਟਰੀਆਂ ਲਾ ਦੇਣ ਤਾਂ ਕਾਰੋਬਾਰ ਖੋਲ੍ਹ ਦੇਣ ਤਾਂ ਨਸ਼ਾ ਜਿਹੜਾ ਆ ਨੌਜਵਾਨ ਨਾ ਕਰ ਸਕਣ ਤੇ ਕਾਰੋਬਾਰ ਵੱਲ ਜਿਹੜਾ ਧਿਆਨ ਦੇ ਦੇ?
ਬਿਲਕੁਲ, ਕਿਉਂ ਨਹੀਂ ਹੋਗਾ? ਜੇ ਕਿਸੇ ਦਾ ਘਰ ਚੱਲਦਾ, ਜੇ ਕੋਈ ਅੱਛਾ ਕਮਾਈ ਕਰਦਾ, ਉਹ ਕਿਉਂ ਗਲਤ ਸੰਗਤ ਚ ਪੈ ਜਾਏ? ਦੇਖੋ, ਅੱਜ ਪੰਜਾਬ ਦਾ ਬੜਾ ਦੁੱਖ ਲੱਗਦਾ ਜਦੋਂ ਅਸੀਂ ਵੇਖਦੇ ਕਿ ਲਗਭਗ ਹਰ ਘਰ 'ਚ ਨਸ਼ਾ ਪਹੁੰਚਿਆ ਹੈ। ਇੱਕ ਤਾਂ ਨਸ਼ਾ ਉਹਨਾਂ ਦਾ ਕਸੂਰ ਨਹੀਂ ਹੈ ਜਿਹੜਾ ਕਰਨ ਵਾਲਾ, ਮੈਂ ਉਹਨਾਂ ਦਾ ਵੀ ਕਸੂਰ ਗਿਣਦਾ ਜਿੱਥੋਂ ਨਸ਼ਾ ਆਂਦਾ। ਸਰਕਾਰਾਂ ਨੂੰ ਚਾਹੀਦਾ ਕਿ ਜਿੱਥੋਂ ਨਸ਼ਾ ਆਂਦਾ, ਪਹਿਲੇ ਤੋਂ ਜਿਹੜੇ ਕਿੰਗ ਪਿਨ ਹੈ ਉਹਨਾਂ ਨੂੰ ਖਤਮ ਕਰਨ, ਉਹਨਾਂ ਨੂੰ ਜੇਲ੍ਹਾਂ 'ਚ ਪਾ ਦੇਣ। ਜਦੋਂ ਨਸ਼ਾ ਹੀ ਨਹੀਂ ਆਏਗਾ ਤਾਂ ਨੇਚਰਲੀ ਅਗਰ ਕੋਈ ਕਮਾਈ ਹੋਈ, ਜੇ ਇੰਡਸਟਰੀ 'ਚ ਕੋਈ ਨੌਕਰੀ ਕਰਦਾ, ਉਹਨੂੰ ਲੋੜ ਨਹੀਂ ਹੈ ਨਸ਼ਾ ਕਰਨ ਦੀ। ਕੋਈ ਨਹੀਂ ਚਾਹੁੰਦਾ ਕਿ ਮੇਰੀ ਜ਼ਿੰਦਗੀ ਤਬਾਹ ਹੋ, ਕੋਈ ਨਹੀਂ ਚਾਹੁੰਦਾ ਮੇਰੇ ਪੇਰੈਂਟਸ ਕੱਲ੍ਹ ਰੋਡ ਤੇ ਆ ਜਾਣ। ਸੋ ਮੈਨੂੰ ਲੱਗਦਾ ਕਿ ਜਿੰਨੇ ਕਿੰਗ ਪਿਨ ਹੈ ਉਹਨਾਂ ਨੂੰ ਜੇਲ੍ਹਾਂ 'ਚ ਪਾਣਾ ਚਾਹੀਦਾ ਔਰ ਬਖੂਬੀ ਜਦੋਂ ਤੁਸੀਂ ਇਹ ਕੰਮ ਕਰੋਗੇ ਤਾਂ ਨੌਜਵਾਨ ਕਿਉਂ ਪੜੇਗਾ ਇਸ ਕੰਮ 'ਚ?
ਠੀਕ ਹੈ ਸਰ। ਤਾਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਖੂਨਦਾਨ ਆ ਉਹ ਮਹਾਂਦਾਨ ਮੰਨਿਆ ਜਾਂਦਾ ਹੈ। ਖੂਨ ਜਿਹੜਾ ਆ ਸਾਨੂੰ ਦਾਨ ਜ਼ਰੂਰ ਕਰਨਾ ਚਾਹੀਦਾ ਹੈ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraaj tv.